ਪੰਜਾਬੀ ਸੰਗੀਤ ਦੇ ਬਾਦਸ਼ਾਹ, ਸੁਰਾਂ ਦੇ ਸਰਤਾਜ ਤੇ ਕਲਮ ਦੇ ਬੇਮਿਸਾਲ ਸ਼ਾਇਰ satinder sartaaj ਅੱਜ ਆਪਣਾ ਜਨਮ ਦਿਨ ਮਨਾ ਰਹੇ ਨੇ ਤੇ ਆਓ ਇਸ ਜਨਮ ਦਿਨ ਦੇ ਮੌਕੇ ਤੇ ਉਹਨਾਂ ਦੇ ਜੀਵਨ ਤੇ ਮਾਰਦੇ ਹਾਂ ਇੱਕ ਛੋਟੀ ਜਿਹੀ ਝਲਕ। ਪੰਜਾਬੀ ਸੰਗੀਤ ਦੇ ਬਾਦਸ਼ਾਹ, ਸੁਰਾਂ ਦੇ ਸਰਤਾਜ ਤੇ ਕਲਮ ਦੇ ਬੇਮਿਸਾਲ ਸ਼ਾਇਰ satinder sartaaj ਅੱਜ ਆਪਣਾ ਜਨਮ ਦਿਨ ਮਨਾ ਰਹੇ ਨੇ ਤੇ ਆਓ ਇਸ ਜਨਮ ਦਿਨ ਦੇ ਮੌਕੇ ਤੇ ਉਹਨਾਂ ਦੇ ਜੀਵਨ ਤੇ ਮਾਰਦੇ ਹਾਂ ਇੱਕ ਛੋਟੀ ਜਿਹੀ ਝਲਕ। ਹੁਸ਼ਿਆਰਪੁਰ ਦੀ ਧਰਤੀ ਤੇ ਜਨਮੇ ਸਰਤਾਜ ਨੇ ਨਾ ਸਿਰਫ ਪੰਜਾਬੀ ਸੰਗੀਤ ਨੂੰ ਨਵੀਂ ਪਛਾਣ ਦਿੱਤੀ, ਸਗੋਂ ਆਪਣੀ ਸ਼ਾਇਰੀ ਦੇ ਨਾਲ ਦੁਨੀਆ ਭਰ ਦੇ ਦਰਸ਼ਕਾਂ ਦਾ ਦਿਲ ਜਿੱਤਿਆ। ਉਹਨਾਂ ਦੇ ਗੀਤ ਸਾਈਂ, ਰਸੀਦ, ਤੇਰੇ ਵਾਸਤੇ ਤੋਂ ਲੈ ਕੇ ਦਿਲਾਂ ਦੀ ਗੱਲ ਤੱਕ ਹਰ ਰਚਨਾ ਰੂਹ ਨੂੰ ਸੁਰਾਂ ਦਾ ਸਫ਼ਰ ਕਰਾਉਂਦੀ ਹੈ। ਕੇਵਲ ਗਾਇਕੀ ਨਹੀਂ, ਸਰਤਾਜ ਨੇ ਆਪਣੀ ਅਦਾਕਾਰੀ ਦੇ ਨਾਲ ਲੋਕਾਂ ਨੂੰ ਹੈਰਾਨ ਵੀ ਕੀਤਾ। ਦ ਬਲੈਕ ਪ੍ਰਿੰਸ ਫਿਲਮ ਦੇ ਵਿੱਚ ਮਹਾਰਾਜਾ ਦਲੀਪ ਸਿੰਘ ਦੀ ਭੂਮਿਕਾ ਨਿਭਾ ਕੇ ਉਹਨਾਂ ਨੇ ਪੰਜਾਬੀ ਇਤਿਹਾਸ ਨੂੰ ਵਿਸ਼ਵ ਪੱਧਰ ਤੇ ਪੇਸ਼ ਕੀਤਾ। ਇੰਨਾ ਹੀ ਨਹੀਂ, ਫਿਲਮ ਸ਼ਾਇਰ ਦੇ ਵਿੱਚ ਉਹਨਾਂ ਦੀ ਅਦਾਕਾਰੀ ਇੱਕ ਵਾਰ ਫਿਰ ਸਭ ਦਾ ਦਿਲ ਜਿੱਤਦੀ ਨਜ਼ਰ ਆਈ। ਉਹ ਕਵੀ, ਸ਼ਾਇਰ, ਸੰਗੀਤਕਾਰ ਅਤੇ ਗਾਇਕ ਚੌਹੀਂ ਪੱਖਾਂ ਦੇ ਅਜਿਹੇ ਹੀਰੋ ਨੇ ਜੋ ਪੰਜਾਬ ਦੀ ਮਿੱਟੀ ਦਾ ਮਾਣ ਵਧਾਉਂਦੇ ਨੇ। ਅੱਜ ਦੇ ਇਸ ਖਾਸ ਦਿਨ ਤੇ ਸਾਡੀ ਟੀਮ satinder sartaaj ਜੀ ਨੂੰ ਜਨਮ ਦਿਨ ਦੀਆਂ ਦਿਲੋਂ ਮੁਬਾਰਕਾਂ ਦਿੰਦੀ ਹੈ ਤੇ ਅਸੀਂ ਅਰਦਾਸ ਕਰਦੇ ਹਾਂ ਕਿ ਉਹਨਾਂ ਦੀ ਕਲਮ ਅਤੇ ਸੁਰਾਂ ਦਾ ਇਹ ਸਫ਼ਰ ਹਮੇਸ਼ਾ ਰੋਸ਼ਨ ਰਹੇ।